ਸੱਚੀ ਕਾਲ ਜੀ ਸਾਰਿਆਂ ਨੂੰ ਤੁਸੀਂ ਸਾਰਿਆਂ ਨੇ ਉਹ ਖਬਰ ਸੁਣੀ ਲਈ ਹੋਣੀ ਕਿ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਪ੍ਰੀਤੀ ਮਲਹੋਤਰਾ ਜੀ ਨੂੰ ਜਿਹੜੇ ਆਪਣੀ ਪਾਰਟੀ ਦੇ ਖਿਲਾਫ ਇੱਕ ਧਰਨੇ ਤੇ ਬੈਠੇ ਸਨ ਜਿਨ੍ਹਾਂ ਨੇ ਬਹੁਤ ਵਧੀਆ ਗੱਲ ਕੀਤੀ ਆ ਆਈ ਥਿੰਕ ਅਸੀਂ ਸਾਰੇ ਐਜ਼ ਪੰਜਾਬੀ ਉਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ ਕਿ ਸ਼ੀ ਹੈਡ ਦ ਕਰੇਜ ਸ਼ੀ ਹੈਡ ਦ ਵਿਲ ਉਹਨਾਂ 'ਚ ਹਿੰਮਤ ਸੀ ਇਹ ਗੱਲ ਕਹਿਣ ਦੀ ਕਿ ਪੰਜਾਬੀਆਂ ਦੇ ਸਿਰ ਤੇ ਜਿਹੜਾ ਦਿੱਲੀ ਦੇ ਲੋਕ ਲਿਆ ਕੇ ਜਿਨ੍ਹਾਂ ਨੂੰ ਨਾ ਪੰਜਾਬ ਦੀ ਸਮਝ ਹੈ ਨਾ ਪੰਜਾਬੀਆਂ ਦੀ ਸਮਝ ਹੈ ਨਾ ਉਹ ਇਸ ਬਾਰਡਰ ਇਲਾਕੇ ਦੀ ਗੱਲ ਨੂੰ ਸਮਝਦੇ ਆ ਉਹਨਾਂ ਦੀਆਂ ਭਾਵਨਾ ਨੂੰ ਦਰਕਨਾਰ ਕਰਕੇ ਇਹਨਾਂ ਨੇ ਦਿੱਲੀ ਤੋਂ ਲਿਆ ਕੇ ਚਾਪਲੂਸ ਜਿਨ੍ਹਾਂ ਨੂੰ ਸ਼ਾਇਦ ਪੰਜਾਬੀ ਬੋਲਣੀ ਵੀ ਨਹੀਂ ਆਉਂਦੀ ਲਗਭਗ ਜਾਂ ਕੋਈ ਯੂਪੀ ਦਾ ਜਾਂ ਕੋਈ ਬਿਹਾਰ ਦਾ ਜਾਂ ਕੋਈ ਤਮਿਲਨਾਡੂ ਦਾ ਹੈ ਜਾਂ ਕੋਈ ਦਿੱਲੀ ਦਾ ਹੈ ਚਲੋ ਜੇ ਸੂਬੇ ਨਾਲ ਸੰਬੰਧਿਤ ਆ ਉਹਨਾਂ ਨੂੰ ਮੁਬਾਰਕ ਮਗਰ ਦੇ ਹੈਵ ਨੋ ਰਾਈਟ ਟੂ ਟੇਕ ਡਿਸੀਜਨਸ ਔਨ ਪੰਜਾਬ ਪੰਜਾਬ ਦੇ ਉੱਤੇ ਨਹੀਂ ਉਹਨਾਂ ਦਾ ਕੋਈ ਹੱਕ ਆਰੇ ਬੀਬੀ ਜੀ ਨੇ ਸਤਕਾਰਯੋਗ ਨੇ ਕਿੰਡੀ ਵਧੀਆ ਗੱਲ ਕੀਤੀ ਕਿ ਦਿੱਲੀ ਵਾਲੇ ਭਜਾਓ ਤੇ ਪੰਜਾਬੀਆਂ ਨੂੰ ਅੱਗੇ ਲਾਓ ਭਾਈ ਮੈਂ ਅੱਜ ਅਪੀਲ ਕਰਦਾ ਬੇਨਤੀ ਕਰਦਾ ਕਿ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ ਨਾ ਜੀ ਉਹਨਾਂ ਸਾਰੇ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੂੰ ਕਿ ਭਾਈ ਇਹ ਸਰਕਾਰ ਤਾਂ ਚਲੀ ਗਈ ਇਹ ਚਲੇ ਜਾਣਾ ਇਹ ਪੁੱਠੀ ਗਿਣਤੀ ਸ਼ੁਰੂ ਹੋਈ ਨੂੰ ਕੋਈ ਰੋਕ ਨਹੀਂ ਸਕਦਾ ਲੋਕਾਂ ਨੇ ਜੇ ਇਸ ਵੱਡੀ ਗਿਣਤੀ ਚ ਇਹਨਾਂ ਨੂੰ ਲਿਆਏ ਸੀ ਔਰ ਨਹੀਂ ਵੱਡੀ ਗਿਣਤੀ ਚ ਇਹਨਾਂ ਦਾ ਬਿਸਤਰਾ ਗੁੱਲ ਹੋਣਾ ਔਰ ਤੁਸੀਂ ਅੱਜ ਮੇਰੀ ਗੱਲ ਨੋਟ ਕਰ ਲਿਓ ਕਿ ਜਦੋਂ ਇਲੈਕਸ਼ਨ ਨੇੜੇ ਆਉਣੀ ਹੈ ਕਈ ਐਮਐਲਏ ਦੇ ਹਾਲਾਤ ਇਹ ਜੇ ਬਣਨੇ ਕਿ ਪਿੰਡਾਂ ਚ ਉਹਨਾਂ ਨੂੰ ਵੜਨ ਦੀ ਦੇਣਾ ਉਹਨਾਂ ਦੇ ਪਿੰਡਾਂ ਚ ਸਵਾਲ ਹੋਣੇ ਆ ਕਿ ਇਹਨਾਂ ਨੂੰ ਤਾਂ ਕੁੱਟ ਵੀ ਪੈ ਸਕਦੀ ਆ ਭਾਵੇਂ ਹਾਲਾਤ ਇਹ ਜੇ ਬਣ ਜਾਣੇ ਕੋਈ ਰੋਕ ਨਹੀਂ ਸਕੂਗਾ ਨਗਰ ਅੱਜ ਦੀ ਡੇਟ 'ਚ ਜੀਨੂੰ ਪਾਰਟੀ ਦੇ ਅਹੁਦਿਆਂ ਨੂੰ ਉਹਨੇ ਲੱਤ ਮਾਰੀ ਔਰ ਉਹਦੀ ਸ਼ਲਾਘਾ ਕਰਨੀ ਬਣਦੀ ਆ ਕਿ ਉਹਨੇ ਪੰਜਾਬ ਨੂੰ ਅੱਗੇ ਰੱਖਿਆ ਮੈਂ ਅੱਜ ਸਾਰੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿਣਾ ਕਿ ਭਾਈ ਤੁਸੀਂ ਕੋਈ ਆਮ ਆਦਮੀ ਪਾਰਟੀ 'ਚ ਪਹਿਲੇ ਦਿਨ 'ਚ ਨਹੀਂ ਸੀ ਤੁਸੀਂ ਕਦੇ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਸੀ ਕੋਈ ਕਿਸੇ ਨਾਲ ਸੀ ਤੁਸੀਂ ਆਮ ਆਦਮੀ ਪਾਰਟੀ 'ਚ ਗਏ ਇੱਕ ਬਦਲਾਵ ਦੇ ਨਾਂ ਤੇ ਤੁਹਾਡੇ ਨਾਲ ਵੀ ਧੋਖਾ ਹੋਇਆ ਤੁਸੀਂ ਠੱਗੇ ਗਏ ਹੋ ਅੱਜ ਜ਼ਮੀਰਾਂ ਜਗਾਓ ਔਰ ਇਸ ਭੈਣ ਦਾ ਸਾਥ ਦਿਓ ਜਿਨੇ ਕੋਈ ਗਲਤ ਗੱਲ ਨਹੀਂ ਕੀਤੀ ਆ ਜਿਨੇ ਬਿਲਕੁਲ ਸਹੀ ਕੀਤੀ ਆ ਕਿ ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ ਖੁਦ ਮੁਖਤਿਆਰੀ ਦੀ ਗੱਲ ਕੀਤੀ ਆ ਪੰਜਾਬੀ ਆਪ ਦਾ ਫੈਸਲਾ ਕਰਨਗੇ ਦਿੱਲੀ ਆ ਕੇ ਇੱਕ ਤਾਂ ਲੁੱਟ ਕੋ ਸੁੱਟ ਕਰਦੇ ਆ ਔਰ ਉੱਤੋਂ ਸਾਨੂੰ ਦੱਸਦੇ ਆ ਕਿ ਫੈਸਲਾ ਕੀ ਕਰਨਾ ਹੈ ਪੰਜਾਬ ਤਾਂ ਦੇਸ਼ ਦੁਨੀਆ ਵਾਲੀ ਇੱਕ ਚਾਨਣ ਮਨਾਰਾ ਨੇ ਲੋਹਾ ਮਨ ਆਇਆ ਇਹਨਾਂ ਨੇ ਆਪਣਾ ਜਿੱਥੇ ਵੀ ਗਏ ਆ ਲੋਕ ਇਹਨਾਂ ਨੂੰ ਸਜਦਾ ਕਰਦੇ ਐ ਇਹਨਾਂ ਦੀ ਮਿਹਨਤ ਦਾ ਇਹਨਾਂ ਦੀ ਜਜ਼ਬੇ ਦਾ ਇਸ ਲਈ ਅਸਲੂਟ ਟੂ ਹਰ ਅਰ ਮੈਂ ਸਭ ਨੂੰ ਬੇਨਤੀ ਕਰਦਾ ਥਿਸ ਇਜ਼ ਦਾ ਟਾਈਮ ਟੂ ਕਮ ਐਂਡ ਸਪੋਰਟ ਸਹੀ ਲਈ ਖੜੇ ਹੋ ਇਤਿਹਾਸ ਇਸ ਗੱਲ ਦੀ ਗਵਾਹੀ ਭਰੂਗਾ ਭਾਈ ਤੁਸੀਂ ਹਾਂ ਦਾ ਨਾਰਾ ਸਹੀ ਟਾਈਮ ਤੇ ਮਾਰਿਆ ਬਹੁਤ ਬਹੁਤ ਧੰਨਵਾਦ ਭਾਵੇਂ ਮਸਲਾ ਆਮ ਆਦਮੀ ਪਾਰਟੀ ਦਾ ਅੰਦਰੂਲੀ ਆ ਮਗਰ ਜਿਨੇ ਸਹੀ ਕੰਮ ਕੀਤਾ ਉਹਦੀ ਸ਼ਲਾਘਾ ਕਰਨੀ ਪੈਂਦੀ ਆ ਮਗਰ ਐਡੇ ਹਿੰਮਤ ਵਾਲੇ ਲੋਕ ਘੱਟ ਹੀ ਰਹਿ ਗਏ ਆ ਬਾਕੀ ਤਾਂ ਉਹਦਿਆਂ ਦੇ ਭੁਕੇ ਆ ਮੌਕਾ ਪ੍ਰਸਤਰੇ ਉਹਨਾਂ ਨੂੰ ਉਹਨਾਂ ਦੀ ਰਾਜਨੀਤੀ ਮੁਬਾਰਕ ਮਗਰ ਇਤਿਹਾਸ ਉਹਨਾਂ ਨੂੰ ਮaaf ਵੀ ਨਹੀਂ ਕਰੂਗਾ ਮੇਰਾ ਇਹ ਮੰਨਣਾ ਹੈ ਬਹੁਤ ਬਹੁਤ ਧੰਨਵਾਦ